ਹਾਂਜੀ ਸਿੰਘ ਸਾਹਿਬ, ਆਪਣਾ ਨਾਮ ਦੱਸੋ।
ਦਾਸ ਕੁਲਦੀਪ ਸਿੰਘ ਜੀ ਪੰਡੋਰੀ, ਮੁੱਖ ਸੇਵਾਦਾਰ ਸ਼ਬਦ ਚੌਂਕੀ ਜਥਾ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਵਿਖੇ।
ਸਿੰਘ ਸਾਹਿਬ, ਕੀ ਕਹਿਣਾ ਚਾਹੋਗੇ? ਕੱਲ ਇੱਕ ਈਮੇਲ ਆਈਡੀ ਆਈ ਹੈ ਲੰਗਰ ਹਾਲ ਨੂੰ ਉਡਾਉਣ ਦੀ, ਇੱਦਾਂ ਦੀਆਂ ਅਫਵਾਹਾਂ ਬਹੁਤ ਉੱਡ ਰਹੀਆਂ ਨੇ। ਤੁਸੀਂ ਡੇਲੀ ਆਉਂਦੇ ਗੁਰੂ ਘਰ, ਲੱਗਦਾ ਕਿ ਕੋਈ ਆਸਥਾ ਦੇ ਉੱਪਰ ਕੋਈ ਫਰਕ ਪੈ ਰਿਹਾ ਇਸ ਦਾ?
ਸੋ ਅਸੀਂ ਤੇ ਰੋਜ਼ਾਨਾ ਜਿਹੜੇ ਆ ਸੰਗਤਾਂ ਨਾਲ ਵੀ ਮੇਲ ਰੱਖੀਦਾ, ਨਤਮਸਤਕ ਹੁੰਦੇ ਆ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ਼ੁਕਰਾਨਾ ਕਰ ਰੋਜ਼ ਆਈਦਾ ਵਾ। ਇਹੋ ਜਿਹੀਆਂ ਅਫਵਾਹਾਂ ਤੇ ਸੰਗਤਾਂ ਦੇ ਵਿੱਚ ਤੇ ਕੋਈ ਅਸਰ ਨਹੀਂ ਮਿਲ ਰਿਹਾ। ਸੰਗਤਾਂ ਸਗੋਂ ਵੱਧ ਚੜ੍ਹ ਕੇ ਇੱਥੇ ਦਰਸ਼ਨ ਕਰਨ ਆ ਰਹੀਆਂ ਵਾ ਤੇ ਇਹੋ ਜਿਹੀਆਂ ਅਫਵਾਹਾਂ ਤੋਂ ਮੈਂ ਸੰਗਤਾਂ ਨੂੰ ਕਹੂੰਗਾ ਕਿ ਕੋਈ ਅਸਰ ਨਾ ਕਰੋ ਇਹਨਾਂ ਤੇ, ਨਾ ਇਹਨਾਂ ਨੂੰ ਸੁਣੋ, ਕਿਉਂਕਿ ਇਹ ਸਿਰਫ ਤੇ ਸਿਰਫ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ। ਇੱਥੋਂ ਦੀ ਸੱਚੇ ਪਾਤਸ਼ਾਹ ਦੀ ਜਿਹੜੀ ਆ ਉਹ ਆਮਦ ਨੂੰ ਵੇਖ ਕੇ, ਇੱਥੇ ਵੱਧ ਸੰਗਤਾਂ ਨੂੰ ਵੇਖ ਕੇ, ਜਿੱਥੇ ਚੌਵੀ ਘੰਟੇ ਲੰਗਰ ਚੱਲ ਰਹੇ ਆ, ਲੱਖਾਂ ਲੋਕ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਦਰਸ਼ਨ ਕਰ ਆ ਰ- ਆ ਰਹੇ ਆ, ਉਹਨਾਂ ਨੂੰ ਜਿਹੜਾ ਉਹਨਾਂ ਦਾ ਧਿਆਨ ਜਿਹੜਾ ਵਾ ਇਸ ਪਾਸੇ ਲਾਉਣ ਵਾਸਤੇ ਇਹੋ ਜਿਹੀਆਂ ਅਫਵਾਹਾਂ ਜਿਹੜੀਆਂ ਫੈਲਾਈਆਂ ਜਾ ਰਹੀਆਂ। ਸੋ ਮੈਂ ਉੱਥੇ ਪੰਜਾਬ ਸਰਕਾਰ ਨੂੰ ਵੀ ਅਪੀਲ ਕਰੂੰਗਾ ਔਰ ਪ੍ਰਸ਼ਾਸਨ ਨੂੰ ਵੀ ਅਪੀਲ ਕਰੂੰਗਾ ਕਿ ਇਹੋ ਜਿਹੀਆਂ ਅਫਵਾਹਾਂ ਦੇ ਤੋਂ ਬੈਕਗ੍ਰਾਉਂਡ ਜਾ ਕੇ ਇਹਨਾਂ ਦਾ ਪਤਾ ਲਾਉਣਾ ਚਾਹੀਦਾ, ਕਿਹੜੇ ਇਹੋ ਜਿਹੀਆਂ ਸਾਜ਼ਿਸ਼ਾਂ ਰਚ ਰਹੇ ਆ। ਔਰ ਮੈਂ ਨਹੀਂ ਸਮਝਦਾ ਕਿ ਮਨੁੱਖਤਾ ਦਾ ਜਿਹੜਾ ਇਹ ਕੇਂਦਰ ਹੋਵੇ, ਜਿੱਥੇ ਸਭੇ ਸਾਂਝੀਵਾਲ ਸਦਾਇਨ, ਤੂੰ ਕਿਸੇ ਨਾ ਦਿਸੇ ਬਾਹਰਾ ਜੀਓ, ਜਿੱਥੋਂ ਇਹ ਉਪਦੇਸ਼ ਆਪਾਂ ਨੂੰ ਮਿਲਦਾ ਹੋਵੇ ਕਿ ਇਹੋ ਜਿਹੀਆਂ ਸਾਜ਼ਿਸ਼ਾਂ ਰਚ ਕੇ ਇਹਨੂੰ ਜਿਹੜਾ ਤਾਰਪੂਰਨ ਕੀਤਾ ਜਾਵੇ। ਸੋ ਸਰਕਾਰ ਨੂੰ ਬੇਨਤੀ ਆ ਕਿ ਇਹੋ ਜਿਹੀਆਂ ਅਫਵਾਹਾਂ ਦੇ ਬੈਕਗ੍ਰਾਉਂਡ ਤੇ ਜਾ ਕੇ ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਹੈ ਜੀ।
ਲੱਗਦਾ ਕਿ ਪ੍ਰਸ਼ਾਸਨ ਨੂੰ ਚਾਹੀਦੀ,
ਜਿਹੜੀ ਈਮੇਲ ਆਈ, ਉਹਦੀ ਜਾਂਚ ਹੋਣੀ ਚਾਹੀਦੀ ਹੈ ਜੀ ਕਿੱਥੋਂ।
ਬਿਲਕੁਲ ਇਹਦੀ ਜਾਂਚ ਹੋਣੀ ਚਾਹੀਦੀ ਆ, ਇਹਦੇ ਅਹ, ਪਿਛੋਕੜੇ ਦਾ ਵੇਖਣਾ ਚਾਹੀਦਾ ਵੀ ਕਿੱਥੋਂ ਇਹ ਚੱਲੀ, ਕਿੱਥੋਂ ਕਿਹਨੇ ਪਾਈ, ਔਰ ਉਹਨੂੰ ਸਖਤ ਤੋਂ ਸਜ਼ਾ ਜਿਹੜੀ ਆ ਉਹ ਸਜ਼ਾ ਦੇਣੀ ਚਾਹੀਦੀ ਹੈ ਜੀ।
ਸੰਗਤ ਨੂੰ ਕੋਈ ਅਪੀਲ ਕਰਨਾ ਚਾਹੋਗੇ, ਕਿਉਂਕਿ ਇੱਕ ਪੈਨਿਕ ਦਾ ਜਿਹੜਾ ਮਾਹੌਲ ਬਣਦਾ ਪਿਆ ਉਹ ਨਾ
ਸੰਗਤ ਨੂੰ ਇਹੋ ਹੀ ਅਪੀਲ ਆ ਕਿ ਇਹੋ ਜਿਹੀਆਂ ਅਫਵਾਹਾਂ ਤੋਂ ਬਚੋ, ਦਰਸ਼ਨ ਕਰੋ, ਦੀਦਾਰੇ ਕਰੋ ਇੱਥੋਂ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇਹੋ ਜਿਹੀਆਂ ਅਫਵਾਹਾਂ ਤੋਂ ਬਚ ਕੇ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅ, ਮੇਰਾ ਨਾਮ ਮਨਜੀਤ ਸਿੰਘ ਹੈ ਜੀ, ਮੈਂ ਲੁਧਿਆਣੇ ਤੋਂ। ਦਰਬਾਰ ਸਾਹਿਬ।
ਤੇ ਗੁਰਜੀਤ ਸਿੰਘ ਜੀ, ਕੀ ਕਹਿਣਾ ਚਾਹੋਗੇ? ਗੁਰੂ ਘਰ ਮੱਥਾ ਟੇਕਣ ਵਾਸਤੇ ਪਹੁੰਚੇ, ਪਰ ਕੱਲ੍ਹ ਦੀ ਇੱਕ ਜਿਹੜੀ ਮੇਲ ਹੈ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਲੰਗਰ ਹਾਲ ਨੂੰ, ਉਸ ਚੀਜ਼ ਉੱਪਰ ਕੋਈ ਅਸਰ ਪੈਂਦਾ ਪਿਆ ਸੰਗਤ ਤੇ? ਤੁਸੀਂ ਅੰਦਰੋਂ ਗਏ।
ਨਹੀਂ, ਮੈਂ ਹਜੇ ਤੱਕ ਤਾਂ ਕੋਈ ਅਸਰ ਨਹੀਂ ਦੇਖਿਆ। ਜਿਵੇਂ ਪਹਿਲਾਂ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਸੰਗਤ ਆਉਂਦੀ ਹੈ, ਉਸੇ ਭਾਵਨਾ ਨਾਲ ਹੁਣ ਵੀ ਆ ਰਹੀ ਹੈ ਤੇ ਸਾਰੇ ਸੇਵਾਦਾਰ ਸੇਵਾ ਕਰ ਰਹੇ ਆ, ਪੁਲਿਸ ਆਪਣਾ ਪ੍ਰਸ਼ਾਸਨ ਕੰਮ ਕਰ ਰਿਹਾ। ਸਾਨੂੰ ਇੱਦਾਂ ਦਾ ਲੱਗਿਆ ਨਹੀਂ। ਹਾਂ, ਪਰ ਅੱਜ ਸਿਕਿਉਰਿਟੀ ਥੋੜ੍ਹੀ ਜ਼ਿਆਦਾ ਲੱਗੀ ਅੱਗੇ ਨਾਲੋਂ, ਬਟ ਉਹ ਕੋਈ ਇੱਦਾਂ ਦੀ ਗੱਲ ਨਹੀਂ ਲੱਗੀ ਡਰਾਵਨੀ ਜਿਹਦੇ ਨਾਲ ਕਿ ਸੰਗਤ ਦੇ ਵਿੱਚ ਪੈਨਿਕ ਦੀ ਭਾਵਨਾ ਪ੍ਰ- ਪ੍ਰਗਟ ਹੋਵੇ।
ਲੱਗਦਾ ਕਿ ਗੁਰੂ ਘਰ ਲੰਗਰ ਉੱਤੇ ਚੱਲ ਰਿਹਾ, ਸੇਵਾ ਉੱਤੇ ਚੱਲ ਰਹੀ ਹੈ।
ਹਾਂ, ਬਿਲਕੁਲ ਉੱਦਾਂ ਹੀ ਚੱਲ ਰਿਹਾ, ਕੋਈ ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ। ਬਿਲਕੁਲ ਉੱਦਾਂ ਹੀ ਸੰਗਤ ਆ ਰਹੀ ਹੈ, ਉੱਦਾਂ ਹੀ ਉਤਸ਼ਾਹ ਨਾਲ ਗੁਰੂ ਸਾਹਿਬ ਦੇ ਦਰਸ਼ਨ ਕੀਤੇ ਜਾ ਰਹੇ।
ਲੱਗਦਾ ਕਿ ਜਿਹੜੇ ਇੱਦਾਂ ਦੇ ਸ਼ਰਾਰਤੀ ਅਨਸਰ ਉਹਨਾਂ ਦੇ ਉੱਤੇ ਨਕੇਲ ਕੱਸਣੀ ਚਾਹੀਦੀ ਪ੍ਰਸ਼ਾਸਨ ਨੂੰ।
ਹਾਂ ਭਾਜੀ, ਇਹ ਪ੍ਰਸ਼ਾਸਨ ਦਾ ਕੰਮ ਆ, ਕਿਉਂਕਿ ਜੇ ਕਿਸ ਕੋਈ ਮੇਲ ਕਰਦਾ ਜਾਂ ਕੁਛ ਕਰਦਾ, ਸਾਈਬਰ ਕ੍ਰਾਈਮ ਦਾ ਕੰਮ ਆ। ਅੱਜ ਕੱਲ੍ਹ ਕੀ ਨਹੀਂ ਹੈ, ਟੈਕਨੋਲੋਜੀ ਨਾਲ ਹਰ ਕੋਈ ਫੜਿਆ ਜਾਂਦਾ। ਫੜ ਕੇ ਸਮਾਂ ਸੰਗਤ ਦੇ ਮੂਹਰੇ ਪੇਸ਼ ਕੀਤਾ ਜਾਵੇ ਕਿ ਇਹ ਬੰਦਾ ਇੱਦਾਂ ਦੀਆਂ ਅਫਵਾਹਾਂ ਫੈਲਾ ਰਿਹਾ ਵਾ। ਇਹਦਾ ਇਹ ਇਸ ਚੀਜ਼ ਦਾ ਅਸਰ ਦੂਜਿਆਂ ਤੇ ਵੀ ਪਊਗਾ ਜਿਹੜੇ ਗਾਹਾਂ ਨੂੰ ਅਫਵਾਹ ਫੈਲਾਉਣ ਦੀ ਕੋਸ਼ਿਸ਼ ਕਰਨਗੇ।
ਠੀਕ ਹੈ ਜੀ, ਸੰਗਤ ਨੂੰ।
ਬਿਲਕੁਲ ਓਕੇ ਹੈ ਜੀ, ਕੋਈ ਪ੍ਰੋਬਲਮ ਨਹੀਂ।